ਬੀਤੇ ਦਿਨਾਂ ਤੋਂ ਕੁਰਾਲੀ ਦੇ ਨਜ਼ਦੀਕ ਸੰਸਥਾ Prabh Aasra ਦਾ ਬਿਜਲੀ ਵਿਭਾਗ ਵੱਲੋਂ ਬਿਜਲੀ ਕਨੈਕਸ਼ਨ ਕਰ ਦਿੱਤਾ ਸੀ। ਦੱਸਿਆ ਜਾ ਰਿਹਾ ਹੈ ਕਿ ਪਚਾਨਵੇਂ ਲੱਖ ਰੁਪਏ ਜੁਰਮਾਨਾ Prabh Aasra ਦੇ ਉੱਤੇ ਖੜਿਆ ਸੀ, ਜਿਸ ਨੂੰ ਲੈ ਕੇ ਬਿਜਲੀ ਵਿਭਾਗ ਨੇ ਵੱਡਾ ਐਕਸ਼ਨ ਲਿਆ ਸੀ। ਤਾਂ ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ, ਇਲਾਕੇ ਦੇ ਲੋਕਾਂ ਵੱਲੋਂ, Prabh Aasra trust ਵੱਲੋਂ ਇੱਕ ਵੱਡਾ ਧਰਨਾ ਸਰਕਾਰ ਦੇ ਖਿਲਾਫ ਲਗਾਇਆ ਗਿਆ ਤੇ ਇਹ ਗੱਲ ਆਖੀ ਗਈ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਤਿੰਨ ਸੌ ਯੂਨਿਟ, ਛੇ ਸੌ ਯੂਨਿਟ ਮਾਫ ਕੀਤੀ ਜਾਏਗੀ ਹਰ ਪਰਿਵਾਰ ਦੀ, ਪਰ ਦੂਜੇ ਪਾਸੇ ਪਚਾਨਵੇਂ ਲੱਖ ਰੁਪਈਆ ਉਹਨਾਂ ਪਰਿਵਾਰਾਂ ਦਾ ਖੜਾ ਕਰ ਦਿੱਤਾ ਜਿਨ੍ਹਾਂ ਪਰਿਵਾਰਾਂ ਦਾ ਕੋਈ ਅੱਗੇ ਪਿੱਛੇ ਪਰਿਵਾਰਕ ਮੈਂਬਰ ਨਹੀਂ, ਜੋ ਬੇਸਹਾਰਾ ਨੇ। ਤਾਂ ਇਸ ਨੂੰ ਲੈ ਕੇ Prabh Aasra ਦੇ ਵਿੱਚ ਜਿੰਨੇ ਮਰੀਜ਼ ਨੇ ਜਾਂ ਫਿਰ ਬੇਸਹਾਰਾ ਲੋਕ ਨੇ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਸ ਨੂੰ ਲੈ ਕੇ ਜਥੇਬੰਦੀਆਂ ਨੇ ਐਕਸ਼ਨ ਲਿਆ ਸੀ, ਅ, ਧਰਨਾ ਲਗਾਇਆ ਗਿਆ ਤਾਂ ਪ੍ਰਸ਼ਾਸਨ ਨੇ ਆਣ ਕੇ ਭਰੋਸਾ ਦਿੱਤਾ, ਸਰਕਾਰ ਵੱਲੋਂ ਭਰੋਸਾ ਮਿਲਿਆ ਕਿ ਕੁਝ ਕੁ ਦਿਨਾਂ ਦੇ ਵਿੱਚ ਹੀ ਇਹ ਕਨੈਕਸ਼ਨ ਜੋੜ ਦਿੱਤਾ ਜਾਵੇਗਾ। ਤਾਂ ਇਸ ਨੂੰ ਲੈ ਕੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਮਾਲਵਿੰਦਰ ਕੰਗ, ਜੋ ਕਿ ਇਲਾਕੇ ਤੋਂ ਐਮਪੀ ਦੀ ਚੋਣ ਲੜਨ ਲਈ ਉਮੀਦਵਾਰ ਨੇ, ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ Prabh ਆਸਰੇ ਦਾ ਕਨੈਕਸ਼ਨ ਜੋੜਿਆ ਜਾਵੇਗਾ। ਤਾਂ ਅਸੀਂ ਵੀ ਪਤਾ ਕੀਤਾ Prabh ਆਸਰੇ ਵਿੱਚ ਕਿ Prabh ਆਸਰੇ ਦਾ ਬਿਜਲੀ ਵਿਭਾਗ ਵੱਲੋਂ ਜੋੜ ਦਿੱਤਾ ਕਨੈਕਸ਼ਨ, ਪਰ ਇਸ ਦੇ ਨਾਲ ਵੱਡੇ ਸਵਾਲ ਹੋਰ ਵੀ ਖੜੇ ਹੁੰਦੇ ਨੇ, ਉਹ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਮਾਲਵਿੰਦਰ ਕੰਗ ਦੀ ਉਹ ਵੀਡੀਓ ਸੁਣੋ ਜਿਹਦੇ ਵਿੱਚ Prabh ਆਸਰੇ ਬਾਰੇ ਉਹਨਾਂ ਨੇ ਕਨੈਕਸ਼ਨ ਜੋੜਨ ਬਾਰੇ ਕਿਹਾ।
ਜੀ, Prabh Aasra trust ਜਿਹੜਾ ਕਿ ਖਰੜ ਔਰ ਕੁਰਾਲੀ ਦੇ ਵਿਚਕਾਰ ਇੱਕ ਬਹੁਤ ਵੱਡੇ ਸਤਰ ਤੇ ਸਮਾਜ ਸੇਵਾ 'ਚ ਕਈ ਸਾਲਾਂ ਤੋਂ ਲਗਾਤਾਰ ਆਪਣੀ ਸੇਵਾ ਨਿਭਾ ਰਿਹਾ ਹੈ, ਉਸ ਟਰਸਟ 'ਚ ਬਿਜਲੀ ਨੂੰ ਲੈ ਕੇ ਕੁਝ ਇਸ਼ੂ ਸੀਗੇ, ਜਿਹਨੂੰ ਅੱਜ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਦੇ ਭਗਵੰਤ ਮਾਨ ਜੀ ਦੀ ਇੰਟਰਵੀਨ ਤੋਂ ਬਾਅਦ ਰਿਜ਼ੋਲਵ ਕਰ ਲਿਆ ਗਿਆ। ਸਾਰੇ ਏਰੀਏ ਦੀਆਂ ਸੰਗਤਾਂ ਦਾ ਇਹ ਕਹਿਣਾ ਸੀ ਕਿ ਐਜ਼ ਸੂਨ ਐਜ਼ ਪੋਸੀਬਲ ਜਿਹੜੀ Prabh Aasra trust ਜਿਹੜਾ ਸਮਾਜ ਸੇਵਾ 'ਚ ਵੱਡੀ ਭੂਮਿਕਾ ਅਦਾ ਕਰ ਰਿਹਾ, ਉਹਦੀ ਬਿਜਲੀ ਚਾਲੂ ਕੀਤੀ ਜਾਵੇ। ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇਹੀ ਖਾਸੀਅਤ ਹੈ ਕਿ ਹਮੇਸ਼ਾ ਹੀ ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਔਰ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਹਰ ਹੀਲਾ ਵਸੀਲਾ ਜਿਹੜਾ ਹੈ ਉਹ ਬਿਹਤਰੀ ਲਈ ਫੈਸਲਾ ਲੈਣ ਲਈ ਤਿਆਰ ਰਹਿੰਦੇ ਆ। Prabh Aasra trust ਦੇ ਸਾਰੇ ਹੀ ਪ੍ਰਬੰਧਕ ਜਿਹੜੇ ਸਾਡੇ ਸਤਿਕਾਰਯੋਗ ਹੈ, ਉਹਨਾਂ ਨੂੰ ਜਿੱਥੇ ਮੈਂ ਇਸ ਗੱਲ ਦੀ ਵਧਾਈ ਦਿੰਦਾ, ਉੱਥੇ ਇਸ ਗੱਲ ਦਾ ਇਹਨਾਂ ਨੂੰ ਭਰੋਸਾ ਵੀ ਦਿੰਦਾ ਹੈ ਕਿ ਪੰਜਾਬ ਸਰਕਾਰ ਔਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਕੰਮ ਕਰਦੇ ਆ ਰਹੇ ਔਰ ਅੱਗੇ ਵੀ ਕਰਦੇ ਰਹਿਣਗੇ। ਧੰਨਵਾਦ।
ਇਸ ਨੂੰ ਲੈ ਕੇ ਤੁਸੀਂ ਸੁਣਿਆ ਕਿ ਮਾਲਵਿੰਦਰ ਕੰਗ ਵੱਲੋਂ ਕਿਹਾ ਗਿਆ Prabh ਆਸਰੇ ਦਾ ਕਨੈਕਸ਼ਨ ਜੋੜਤਾ ਜਾਵੇਗਾ। ਅਸੀਂ ਲੋਕਾਂ ਦੇ ਨਾਲ ਆ, ਇਲਾਕੇ ਦੇ ਲੋਕਾਂ ਦੇ ਨਾਲ ਆ, ਜਿੰਨੇ ਵੀ ਬੇਸਹਾਰਾ ਲੋਕ ਨੇ, ਬੱਚੇ ਨੇ, ਉਹਨਾਂ ਦਾ ਇਹ ਹਾਲ ਨਹੀਂ ਵੇਖਿਆ ਜਾਂਦਾ ਸਰਕਾਰ ਕੋਲੋਂ, ਤਾਂ ਕਰਕੇ C M Bhagwant ਮਾਨ ਨੇ ਇਹ ਫੈਸਲਾ ਲਿਆ। ਪਰ ਇਸ ਦੇ ਨਾਲ ਸਵਾਲ ਬਹੁਤ ਖੜੇ ਹੁੰਦੇ ਨੇ ਕਿ ਪਚਾਨਵੇਂ ਲੱਖ ਰੁਪਏ ਦਾ ਇੱਕ ਪਾਸੇ ਜੁਰਮਾਨਾ ਖੜਿਆ ਹੈ, ਕਿ ਉਹ ਜੁਰਮਾਨੇ ਨੂੰ ਮਾਫ ਕੀਤਾ ਜਾਵੇਗਾ? ਕਿ ਮੁੜ ਤੋਂ ਇਹ ਪ੍ਰੋਬਲਮ ਤਾਂ ਨਹੀਂ ਆਏਗੀ? ਮੁੜ ਤੋਂ ਕਨੈਕਸ਼ਨ ਤਾਂ ਨਹੀਂ ਕੱਟਿਆ ਜਾਵੇਗਾ? ਇਸ ਬਾਰੇ ਕੋਈ ਢੁਕਵਾਂ ਹੱਲ ਸਰਕਾਰ ਨੇ ਸੋਚਿਆ ਜਾਂ ਫਿਰ ਵੋਟਾਂ ਨੂੰ ਲੈ ਕੇ ਸਟੰਟ ਖੇਲਿਆ? ਇਹ ਕਾਫੀ ਸਵਾਲ ਲੋਕਾਂ ਦੀ ਦਿਮਾਗ ਦੇ ਵਿੱਚ ਨੇ, ਚੱਲ ਰਹੇ ਨੇ, ਦਿਮਾਗ ਦੇ ਸਵਾਲ ਨੇ। ਤਾਂ ਸਰਕਾਰ ਕੀ ਸੋਚ ਕੇ ਕਨੈਕਸ਼ਨ ਜੋੜ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਰਣਨੀਤੀ ਬਣ ਰਹੀ ਹੈ? ਇਹਨਾਂ ਦਾ ਜਿੰਨਾ ਵੀ ਕਰਜ਼ਾ ਹੈ, ਜਿੰਨਾ ਵੀ ਜੁਰਮਾਨਾ ਹੈ, ਉਹ ਮਾਫ ਹੋਏਗਾ ਜਾਂ ਨਹੀਂ ਹੋਏਗਾ, ਇਹ ਵੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਅਜੇ ਤੱਕ ਕਨੈਕਸ਼ਨ ਜੋੜ ਦਿੱਤਾ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਸਰਕਾਰ ਨੇ ਪਚਾਨਵੇਂ ਲੱਖ ਰੁਪਏ ਜੁਰਮਾਨਾ ਮਾਫ ਨਹੀਂ ਕੀਤਾ ਜਾਂ ਫਿਰ ਇਹਨਾਂ ਮਰੀਜ਼ਾਂ ਬਾਰੇ ਨਹੀਂ ਸੋਚਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਿੱਲ ਮਾਫ ਨਾ ਕੀਤਾ, ਤਾਂ ਮੁੜ ਤੋਂ ਕਿਤੇ ਨਾ ਕਿਤੇ Prabh Aasra ਟਰਸਟ ਤੇ ਨਾਲ ਕਿਸਾਨ ਜਥੇਬੰਦੀਆਂ, ਇਲਾਕੇ ਦੇ ਲੋਕ ਮੁੜ ਤੋਂ ਧਰਨਾ ਲਗਾ ਸਕਦੇ ਨੇ। ਤਾਂ ਦੇਖਦੇ ਕਿ ਜਿਸ ਤਰੀਕੇ ਨਾਲ ਕਨੈਕਸ਼ਨ ਤਾਂ ਜੋੜ ਦਿੱਤਾ, ਪਰ ਆਉਣ ਵਾਲੇ ਦਿਨਾਂ 'ਚ ਦੇਖਦੇ ਕਿ ਇਹ ਜਿਹੜੇ ਵੱਡੇ ਮੁੱਦੇ ਖੜੇ ਨੇ ਜੁਰਮਾਨੇ ਦਾ ਜਾਂ ਫਿਰ ਬਿੱਲ ਮਾਫ ਕਰਨ ਦਾ, ਇਹ ਸਰਕਾਰ ਕਰਦੀ ਜਾਂ ਨਹੀਂ, ਜਾਂ ਫਿਰ ਇਹ ਇਕੱਲਾ ਵੋਟਾਂ ਵਾਸਤੇ ਇੱਕ ਸਟੰਟ ਖੇਲਿਆ ਗਿਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਚੈਨਲ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।